ਨਾ ਹੋਵੇ, ਪਤਾ ਲੱਗਦਾ ਵੀ ਜੇ ਕਈ ਵਾਰੀ ਪ੍ਰਬੰਧਕ ਜਿਹੜੇ ਨੇ ਉਹ ਆਪਦੇ ਉਹ ਕ- ਸਾਡੇ ਕੋਲ ਸ਼ਿਕਾਇਤਾਂ ਹੁੰਦੀਆਂ ਸੀ, ਆਪਦੇ ਘਰ ਮੂਹਰੇ ਲਗਾ ਗਿਆ ਜੀ ਫਲਾਨਾ, ਹਨੇਰਾ ਤਾਂ ਉੱਥੇ ਹੈ ਜੀ, ਉਹਦੇ ਘਰ ਮੂਹਰੇ ਉੱਥੇ ਦਿਨ ਚੜਿਆ ਪਿਆ। ਤੇ ਜਗ੍ਹਾ ਤੁਸੀਂ ਦੱਸ ਦਿਓ ਵੀ ਕਿੱਥੇ ਕਿੱਥੇ ਚਾਹੀਦੀਆਂ ਲਾਈਟਾਂ, ਤੇ ਉੱਨੀ ਲੱਖ ਰੁਪਇਆ ਸਟਰੀਟ ਲਾਈਟਾਂ ਦਾ, ਜਿਹਦੇ ਸੋਲਰ ਲਾਈਟਾਂ ਹੋਣਗੀਆਂ ਆਪ ਹੀ, ਅਹ, ਜਿਹੜੇ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪੀ ਬੁੱਝ ਜਾਣਗੀਆਂ। ਕੋਈ ਉਹਦਾ ਕੋਈ ਏਦਾਂ ਚੱਕਰ ਨਹੀਂ ਵੀ ਬੜੀਆਂ ਲੇਟੈਸਟ ਨੇ। ਤੇ ਬਾਕੀ ਆ ਅਸੀਂ ਹਰੇਕ ਪਿੰਡ ਨੂੰ ਵੀ ਦੇ ਰਹੇ ਹਾਂ ਸੀਚੇਵਾਲ ਮਾਡਲ, ਜਿਹੜੇ ਟੋਬੇ ਨੇ ਉਹ ਆਪਾਂ ਠੀਕ ਕਰਨੇ ਨੇ, ਉਹ ਬਿਮਾਰੀਆਂ ਦਾ ਘਰ ਬਣ ਗਏ ਉਹ, ਤੇ ਮਾੜਾ ਪਾਣੀ ਜਿਹੜਾ ਉਹ ਉਹ ਇੱਥੇ ਪਿੰਡ 'ਚ ਖੜਾ ਰਹਿੰਦਾ ਹੈ, ਤਾਂ ਉਹਨਾਂ- ਉਹਨੂੰ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਉਹਨੂੰ ਖੇਤਾਂ 'ਚ ਵੀ ਲੈ ਕੇ ਜਾਵਾਂਗੇ ਤੇ ਟੋਬਾ ਵੀ ਖਾਲੀ ਹੋਊਗਾ, ਤੇ ਤਾਂ ਕਿ ਆ ਜਿਹੜਾ ਸਿਸਟਮ ਹੈ ਉਹ ਪਾ- ਗੰਦੇ ਪਾਣੀ ਨੂੰ ਕਲੀਅਰ ਕਰਨ ਦਾ ਉਹ ਚੱਲੇ। ਉਹ ਲਗਭਗ ਇਹ ਉਨਤਾਲੀ ਕੁ ਲੱਖ, ਚਾਲੀ ਕੁ ਲੱਖ ਦਾ ਪ੍ਰੋਜੈਕਟ ਹੈ ਇਹ ਇਹ ਅਸੀਂ ਤੁਹਾਡੇ ਪਿੰਡ ਦਾ ਕਨਫਰਮ ਹੈ। ਵੀ ਇੱਕ- ਇੱਕ ਬਹੁਤ ਵੱਡੀ ਵਧੀਆ ਮੰਗ ਜਿਹੜੀ ਹੈ, ਜਿਹੜੀ ਮੈਂ ਕਹਿਣਾ ਹੁੰਦਾ ਹਰੇਕ ਥਾਂ ਜਾ ਕੇ, ਦੇਖੋ ਜਿਹੜਾ ਪ੍ਰਮਾਤਮਾ ਨੇ ਚਲੋ ਸਰਦੇ ਪੁੱਜਦੇ ਘਰ ਨੇ, ਰੱਬ ਨੇ ਅਹ, ਚੰਗੀ ਰੋਟੀ ਦਿੱਤੀ ਹੈਗਾ, ਉਹ ਤਾਂ ਆਪਦੇ ਵਿਆਹ ਜਿਹੜੇ ਨੇ ਜਾਂ ਖੁਸ਼ੀ ਦੇ ਸਮਾਗਮ ਜਾਂ ਕੋਈ ਗਮੀ ਦੇ, ਉਹ ਤਾਂ ਮੈਰਿਜ ਪੈਲਸਾਂ 'ਚ ਕਰ ਲੈਂਦੇ ਆ, ਮਹਿੰਗਿਆਂ 'ਚ ਫਸ ਜਾਂਦੇ ਆ ਗਰੀਬ ਬੰਦੇ। ਨਾ ਤਾਂ ਉਹ, ਅਹ, ਸ਼ਰਮੋ ਸ਼ਰਮੀ ਅਹ, ਘਰੇ ਰੱਖ ਸਕਦੇ, ਘਰੇ ਜਗ੍ਹਾ ਨਹੀਂ ਹੈਗੀ, ਤੇ ਲੋਕ ਲਾਜ ਨੂੰ ਫਿਰ ਉਹਨਾਂ ਨੂੰ ਵੀ ਮਹਿੰਗੇ ਕਰਨੇ ਪੈਂਦੇ ਆ। ਤੇ ਮੈਂ ਇਹ ਹਰੇਕ ਪਿੰਡ ਨੂੰ ਇਹ ਕਹਿਣਾ, ਬਹੁਤ ਸਾਰੇ ਸਾਡੇ ਬਰਨਾਲੇ ਹਲਕੇ ਦੇ ਪਿੰਡਾਂ 'ਚ ਇਹ ਬਹੁਤ ਤ- ਤਜਰਬਾ ਜਿਹੜਾ ਕਾਮਯਾਬ ਰਿਹਾ। ਇੱਕ ਮੈਰਿਜ ਪੈਲਸ ਟਾਈਪ ਇੱਕ ਜਿਹੜਾ ਪਿੰਡ ਦਾ ਸਾਂਝਾ, ਉਹ ਇੱਥੇ ਬਣਾ ਲਓ। ਉਹ ਜਿਵੇਂ ਜੇ ਤੁਸੀਂ ਕਦੇ ਗਏ ਤਾਂ ਚੰਨਣਵਾਲ ਪਿੰਡ ਹੈ ਬਰਨਾਲੇ ਕੋਲੇ, ਠੀਕ ਸੇਵਾ ਸਿੰਘ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਦੇ ਪਿੰਡ ਦੇ ਕੋਲੇ, ਉਹਨਾਂ ਨੇ ਬਣਾਇਆ ਹੋਇਆ ਬੜਾ ਸੋਹਣਾ ਮੈਰਿਜ ਪੈਲਸ ਹੈ ਤੇ ਸਟੇਜ ਬਣੀ ਹੋਈ ਹੈ, ਪਿੱਛੇ ਕਮਰੇ ਬਣੇ ਹੋਏ ਨੇ, ਤੇ ਵਿਆਹ ਕਰਨਾ ਹੈ ਕਿਸੇ ਗਰੀਬ ਨੇ, ਉਹਨਾਂ ਨੇ ਜਨਰਲ ਕੈਟਾਗਰੀ ਨੂੰ ਪੰਜ ਹਜ਼ਾਰ ਰੁਪਏ ਰੱਖਿਆ ਹੋਇਆ ਹੈ ਤੇ ਗਰੀਬ ਜਿਹੜਾ ਕੈਟਾਗਰੀ ਹੈ ਉਹਦਾ ਤਿੰਨ ਹਜ਼ਾਰ ਰੁਪਏ ਰੱਖਿਆ ਹੋਇਆ। ਉਹ ਵੀ ਖਰਚਾ ਸੇਵਾ ਬਾਅਦ ਚ ਸਫਾਈ ਸਫੂਈ ਦੇ ਖਰਚਾ ਲੈਂਦੇ ਨੇ, ਬਾਕੀ ਕੋਈ ਉਹ ਨਹੀਂਗਾ, ਠੀਕ ਹੈ ਨਾ? ਤੇ ਉਹ ਮੈਰਿਜ ਪੈਲਸ ਵਾਸਤੇ ਤੁਸੀਂ ਕਿਹਾ ਚਾਲੀ ਲੱਖ ਦਾ ਇਹ ਹੈ, ਇਹ ਵੀ ਜ਼ਰੂਰ ਬਣਾਵਾਂਗੇ ਇੱਥੇ ਆਪਾਂ, ਤਾਂ ਕਿ ਤੁਸੀਂ ਆਪਣੇ ਪਿੰਡ ਦੇ ਸਾਂਝੇ ਪ੍ਰੋਗਰਾਮ, ਕੋਈ ਗਮੀ ਖੁਸ਼ੀ ਦਾ ਪ੍ਰੋਗਰਾਮ ਉੱਥੇ ਕਰ ਲਓ। ਕਿਉਂ ਆਪਾਂ ਬਾਹਰ ਜਾ ਕੇ ਇੰਨੇ ਇੰਨੇ ਮਹਿੰਗੇ, ਉੱਥੇ ਤਾਂ ਦੋ ਦੋ ਹਜ਼ਾਰ ਰੁਪਏ ਦੀ ਥਾਲੀ ਹੈ ਜੀ, ਕਿੱਥੋਂ ਹੁਣ? ਅੱਛਾ, ਅ- ਅ- ਅੱਧਾ ਅੱਧਾ ਵਿਆਹ ਉਹ ਹੁੰਦਾ ਜਿਹਨੂੰ ਜਾਣਦੇ ਨਹੀਂ ਹੁੰਦੇ, ਨਾ ਇੱਧਰਲੇ ਪਾਸੇ ਹੁੰਦੇ ਨੇ ਨਾ ਇੱਧਰਲੇ ਹੁੰਦੇ, ਚੱਲ ਇਕੱਠ ਜਾ, ਚੱਲ ਆਪਾਂ ਚੱਲ ਵੜਦੇ ਆ ਵਿੱਚ ਹੀ, ਹਨਾ? ਇੱਥੇ ਘੱਟੋ ਘੱਟ ਪਤਾ ਤਾਂ ਹੋਊਗਾ ਪਿੰਡ 'ਚ ਵੀ ਕੌਣ ਕਿਹੜੇ ਪਾਸਿਓਂ ਆਇਆ, ਫੁੱਫੜ ਵਾਲੇ ਪਾਸਿਓਂ ਹੈ, ਕੌਣ ਹੈ, ਹਨਾ? ਤੇ ਇਹ ਪਤਾ ਇਹ ਵੀ। ਤੇ ਫਿਰ ਫਿਰਨੀ ਤੇ ਪਿੰਡ ਤੋਂ ਸਟੇਡੀਅਮ ਤੱਕ ਸੋਲਾਂ ਫੁੱਟ ਦੀ ਸੜਕ ਹੈ, ਇੱਥੇ ਤੱਕ ਹੀ ਆਏ ਸਟੇਡੀਅਮ ਤੱਕ। ਹਾਂ, ਤਾਂ ਇਹ ਸੋਲਾਂ ਫੁੱਟ ਸੜਕ ਬਣਾਉਣੀ ਹੈ ਫਿਰਨੀ ਅਤੇ ਪਿੰਡ ਤੋਂ ਸਟੇਡੀਅਮ ਤੱਕ। ਇਹਦਾ ਵੀ ਜਿੰਨੇ ਪੈਸੇ ਲੱਗਣਗੇ, ਇੱਕ ਇਹ ਇੱਕ ਕਰੋੜ ਇਕਿਆਸੀ ਲੱਖ ਲਿਖਿਆ ਹੋਇਆ ਨਾ, ਹਾਂ, ਤੋ ਇਹ ਵੀ ਜਿਹੜਾ ਅਸੀਂ, ਤੁਸੀਂ ਜਿੱਥੋਂ ਤੱਕ ਕਹੋਗੇ ਕਿ ਪਿੰਡ ਦੀ ਫਿਰਨੀ ਤੋਂ ਲੈ ਕੇ ਜਿੱਥੇ ਵੀ ਤੁਸੀਂ ਕਹੋਗੇ, ਇਹ ਸੜਕ ਸੋਲਾਂ ਫੁੱਟ ਹੀ ਕਰ ਦਾਂਗੇ। ਫਿਰ ਜੀਟੀ ਰੋਡ ਤੋਂ ਕਿਸ਼ਨਗੜ੍ਹ ਪਿੰਡ ਤੱਕ ਸੋਲਾਂ ਫੁੱਟ, ਇਹ ਵੀ ਇੱਕ ਲੱਖ ਇੱਕ ਕਰੋੜ ਛਿਆਸੀ ਲੱਖ ਦੀ ਹੈ, ਇਹ ਵੀ ਤੁਹਾਡਾ ਅਸੀਂ ਕਨਫਰਮ ਕਰ ਦਿੰਦੇ ਹਾਂ ਸੋਲਾਂ ਫੁੱਟ ਦੀ ਸੜਕ ਦੀ। ਫਿਰ ਜੀਟੀ ਰੋਡ ਤੋਂ ਮਹਿੰਦੀਪੁਰ ਤੱਕ ਸੋਲਾਂ ਫੁੱਟ, ਇਹ ਪੰਜਾਹ ਲੱਖ ਦਾ ਪ੍ਰੋਜੈਕਟ ਹੈ, ਤੇ ਇਹ ਵੀ ਮਨਜ਼ੂਰ ਅਸੀਂ ਆਪਣੇ ਵੱਲੋਂ, ਤੁਹਾਨੂੰ ਪੈਸੇ ਆ ਜਾਣਗੇ। ਗਾਜੀਪੁਰ ਪਿੰਡ ਤੱਕ ਸੋਲਾਂ ਫੁੱਟ, ਤੁਸੀਂ ਤਾਂ ਤੁਹਾਡੇ ਪਿੰਡ ਦਾ ਨਾਂ ਹੀ ਨਾ ਸੋਲਾਂ ਫੁੱਟਾ ਰੱਖ ਲੈਣਾ ਹੈ, ਸਾਰੇ ਪਾਸੇ ਸੋਲਾਂ ਫੁੱਟ, ਕਿਤੇ ਕਹੇ ਘੁੰਗਰਾਲੀ ਰਾਜਪੂਤਾ ਸੋਲਾਂ ਫੁੱਟੀਏ, ਅੱਲ ਪੈ ਜਾਂਦੀ ਹੁੰਦੀ ਹੈ ਕਈ ਵਾਰ ਪਿੰਡ ਦੀ। ਤੇ ਇਹ ਵੀ ਜਿਹੜਾ ਅਠਾਸੀ ਲੱਖ ਦਾ ਤੁਹਾਡਾ ਗਾਜੀਪੁਰ ਪਿੰਡ ਤੱਕ ਦਾ, ਇਹ ਵੀ ਹੋ ਜੂ। ਤੇ ਗੋਬਿੰਦਪੁਰਾ ਪਿੰਡ ਜਿਹੜਾ ਐਸਸੀ ਸਮਾਜ ਦਾ ਸ਼ਮਸ਼ਾਨ ਘਾਟ ਆ, ਉਹਦੇ ਤੱਕ ਰਸਤਾ ਨਹੀਂ ਜਾਂਦਾ, ਕਿਉਂਕਿ ਉਸ ਵੇਲੇ ਬੰਦਾ ਗਮ 'ਚ ਹੁੰਦਾ ਹੈ, ਉਸ ਵੇਲੇ ਕੋਈ ਸੁਰਤ ਨਹੀਂ ਹੁੰਦੀ, ਤੇ ਪ੍ਰਮਾਤਮਾ ਰੱਬ ਕਰੇ ਸੁਖੀ ਬਸੇ ਸਾਰੇ, ਤੰਦਰੁਸਤੀ ਰਹਿਣ। ਸੋ ਉਹਦਾ ਵੀ ਅਸੀਂ ਡੇਢ ਕਰੋੜ ਦਾ ਪ੍ਰੋਜੈਕਟ ਹੈ। ਟੋਟਲ ਤੁਹਾਡਾ ਜੀ ਅੱਠ ਕਰੋੜ ਸੋਲਾਂ ਲੱਖ ਪੰਦਰਾਂ ਹਜ਼ਾਰ ਦਾ ਬਣਦਾ ਹੈ। ਸੋ ਯਾਨੀ ਕਿ ਸਵਾ ਕੁ ਅੱਠ ਕਰੋੜ ਲਾ ਲਓ, ਤੇ ਇਹ ਤੁਹਾਡਾ ਪੈਸਾ ਸਮੇਂ-ਸਮੇਂ ਤੇ ਤੁਹਾਡੇ ਕੋਲੇ ਆਈ ਜਾਊਗਾ। ਪਰ ਹਾਂ, ਇੱਕ ਮੇਰੀ ਬੇਨਤੀ ਹੈ, ਇਹ ਪੈਸੇ ਨੂੰ ਲਵਾਉਣਾ ਤੁਸੀਂ ਆਪ ਕੋਲੇ ਖੜ ਕੇ ਹੈ। ਵੀ ਜੇ ਫਰਜ਼ ਕਰ ਲਓ ਸੜਕ ਬਣਦੀ ਹੈ, ਇਹ ਨਾ ਕਹੋ ਸਰਕਾਰ ਦੀ ਬਣਦੀ ਹੈ, ਆਪ ਚੈੱਕ ਕਰਿਓ ਵੀ ਭਾਈ ਮਟੀਰੀਅਲ ਕਿਹੋ ਜਿਹਾ ਪਾ ਰਿਹਾ ਬੰਦਾ ਠੇਕੇਦਾਰ। ਮਾੜੀਆਂ ਇੱਟਾਂ ਲਾ ਗਿਆ, ਫਿਰ ਛੇ ਮਹੀਨੇ ਨੂੰ ਖੜੇ ਹੋਣਗੇ ਜੀ, ਉਹ ਜਿਹੜੀ ਸੋਲਾਂ ਫੁੱਟੀ ਸੀ ਉਹ ਤਾਂ ਜੀ ਹੁਣ ਪੰਜ ਸੱਤ ਫੁੱਟੀ ਰਹਿ ਗਈ, ਉਹਦਾ ਬਾਕੀ ਤਾਂ ਟੁੱਟ ਗਈ ਹੈ ਨਾ, ਉਹਦਾ ਕੀ ਫਾਇਦਾ ਹੋਇਆ? ਕੋਲੇ ਖੜ ਕੇ ਕਰਾ ਲਿਓ, ਕਿਉਂਕਿ ਤੁਹਾਡੀ ਤੁਹਾਡੇ ਹੀ ਕੰਮ ਹੋਣੀ ਹੈ ਚੀਜ਼ ਉਹ। ਤੇ ਇਹ ਤੁਸੀਂ ਪੈਸੇ ਤੁਹਾਨੂੰ ਅਸੀਂ ਦੱਸ ਕੇ ਪਾਵਾਂਗੇ ਸਾਰੇ ਪਿੰਡ ਨੂੰ, ਤੇ ਤੁਸੀਂ ਵੀ ਅਨਾਉਂਸਮੈਂਟ ਕਰਕੇ ਭਾਈ ਇੰਨੇ ਪੈਸੇ ਪਹੁੰਚ ਚੁੱਕੇ ਨੇ, ਆਜੋ ਆਪਾਂ ਇੱਥੇ ਆ ਬਣਾ ਲਈਏ। ਬਾਕੀ ਕੁਝ ਨਰੇਗਾ ਤੋਂ ਕੰਮ ਲਵਾਂਗੇ ਤਾਂ ਕਿ ਨਰੇਗਾ ਵਾਲਿਆਂ ਨੂੰ ਵੀ ਕੰਮ ਮਿਲੇ, ਰੋਜ਼ਗਾਰ ਮਿਲੇ, ਠੀਕ ਹੈ ਨਾ? ਸੋ ਇੱਕ ਦੋ ਹੈਗੀਆਂ, ਜਿਵੇਂ ਇਹ ਕਹਿੰਦੇ ਤੁਸੀਂ ਕਹਿੰਦੇ ਫੁੱਟਬਾਲ ਸਪੋਰਟਸ ਅਕੈਡਮੀ, ਅਸੀਂ ਖੇਡ ਨਰਸਰੀ ਇੱਥੇ ਕਰ ਦਿੰਨੇ ਆ, ਅਸੀਂ ਖੇਡ ਨਰਸਰੀਆਂ ਦੇ ਰਹੇ ਹਾਂ। ਨਰਸਰੀ ਇੱਥੇ ਆ ਗਈ, ਨਾਲ ਹੋਸਟਲ ਬਣੂਗਾ, ਕਮਰੇ ਹੋਣਗੇ ਤੇ ਬਕਾਇਦਾ ਕੰਟੀਨ, ਖਾਣਾ ਪੀਣਾ ਸਾਰਾ ਕੁਝ ਇੱਥੇ ਪਲੇਅਰਾਂ ਦਾ ਹੋਊਗਾ, ਛੋਟੇ ਤੋਂ ਛੋਟੇ ਆਲੇ ਦੁਆਲੇ ਦੇ ਪਿੰਡਾਂ ਤੋਂ ਵੀ ਜਿਹੜੇ ਬੱਚੇ ਨੇ ਉਹਦੇ ਚ ਨਰਸਰੀ ਚ ਆ ਕੇ ਪ੍ਰੈਕਟਿਸ ਕਰ ਸਕਦੇ। ਸੋ ਖੇਡ ਨਰਸਰੀ ਜਿਹੜੀ ਹੈ ਘੁੰਗਰਾਲੀ ਰਾਜਪੂਤਾਂ ਨੂੰ ਅਸੀਂ ਇੱਥੇ ਕਰ ਦਾਂਗੇ। ਇੱਕ ਆ ਨਹਿਰੀ ਪਾਣੀ ਦਾ, ਉਹ ਮੈਨੂੰ ਸਾਨੂੰ ਦੱਸ ਦਿਓ ਕਿ ਅੰਡਰਗਰਾਉਂਡ ਪਾਈਪਾਂ ਪਾਉਣੀਆਂ ਪੈਣਗੀਆਂ ਜਾਂ ਪੁਰਾਣੀਆਂ ਕੱਸੀਆਂ ਹੈਗੀਆਂ ਜੇ ਤਾਂ ਉਹ ਅਸੀਂ ਚਲਾਤੀਆਂ। ਅਸੀਂ ਮਤਲਬ ਬਹੁਤ ਸਾਰੇ ਪਿੰਡਾਂ ਨੂੰ ਚਾਲੀ ਚਾਲੀ ਸਾਲਾਂ ਬਾਅਦ, ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਚਾਲੀ ਚਾਲੀ ਸਾਲਾਂ ਬਾਅਦ ਪਿੰਡਾਂ ਕਹਿੰਦੇ ਅਸੀਂ ਆਹ ਪਾਣੀ ਦੇਖਿਆ ਜੀ ਨਹਿਰ ਵਾਲਾ।